ਹਾਂ ਕਾਕੇ, ਕੀ ਨਾਂ ਹੈ ਤੇਰਾ?
ਬਲਜੋਤ ਸਿੰਘ ਨਾਂ ਹੈ ਜੀ ਮੇਰਾ।
ਅੱਛਾ, ਅੱਜ ਜਿਹੜੀਆਂ ਹਸਪੀਟਲ ਪਹੁੰਚੀਆਂ, ਸੱਟਾਂ ਲੱਗੀਆਂ, ਕਿਸ ਤਰ੍ਹਾਂ ਲੱਗੀਆਂ?
ਇਹ ਜੀ ਪਿੰਡ ਲੜਾਈ ਹੋ ਗਈ ਸੀਗੀ ਸਾਡੀ।
ਹੂੰ
ਅਸੀਂ ਜਿੱਦਾਂ ਇਹ ਘਰ ਬਾਹਰ ਖੜ੍ਹੇ ਸੀਗੇ ਆਪਣੇ, ਜਿੱਦਾਂ ਪਹਿਲਾਂ ਦੁਪਹਿਰੇ ਅਸੀਂ ਜਿੱਦਾਂ ਬੁਲਟ 'ਤੇ ਸੀਗੇ ਅਤੇ ਉਹ ਮੁੰਡਾ ਸੀਗਾ ਇੱਕ ਜੀ, ਉਹਨੂੰ ਬੁਲਟ ਉਹਨੇ ਵੀ ਮੋਟਰਸਾਈਕਲ ਜਿੱਦਾਂ ਸਲਾਂਸਰ ਪਾਇਆ, ਉਹਦੀ ਵੀ ਆਵਾਜ਼ ਹੈਗੀ ਸੀਗੀ।
ਹੂੰ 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 ਹੂੰ
ਅਸੀਂ ਜਿੱਦਾਂ ਮੁਹੱਲੇ 'ਚੋਂ ਲੰਘੇ, ਅਸੀਂ ਥੋੜ੍ਹਾ ਤੇਜ਼ ਸੀਗੇ, ਉਹ ਵੀ ਤੇਜ਼ ਸੀਗਾ। ਸਾਨੂੰ ਜੀ ਸਾਡੇ ਮੁਹੱਲੇ ਵਾਲਿਆਂ ਨੇ ਰੋਕਿਆ ਅਤੇ ਉਹ ਕਹਿੰਦੇ ਸੀਗੇ ਤੁਸੀਂ ਕਾਕਾ ਤੇਜ਼ ਨਾ ਲੰਘੋ, ਮਤਲਬ ਕਿ ਦੁਪਹਿਰ ਦਾ ਸਮਾਂ ਸੀਗਾ ਕਿ ਸਾਰੇ ਸੁੱਤੇ ਸੀਗੇ, ਮਤਲਬ ਕਿ ਕੋਈ ਠੀਕ ਨਹੀਂ ਹੁੰਦਾ ਆ।
ਹੂੰ
ਅਸੀਂ ਚਲੋ ਗਲਤੀ ਮੰਨੀ, ਸਾਡੀ ਗਲਤੀ ਸੀਗੀ, ਅਸੀਂ ਆਪਣੀ ਗਲਤੀ ਮੰਨੀ।
ਹੂੰ ਹੂੰ
ਅਤੇ ਸਰ ਜੀ ਅਸੀਂ ਕਿਹਾ ਉਹ ਵੀ ਤੇਜ਼ ਸੀਗਾ, ਇੱਦਾਂ ਉਹ ਸਾਨੂੰ ਇਕੱਲਿਆਂ ਨੂੰ ਕਹਿੰਦੇ ਸੀਗੇ।
ਹੂੰ
ਅਸੀਂ ਬਸ ਇੰਨੀ ਗੱਲ ਕਹੀ ਸਰ ਜੀ, ਉਹ ਆਏ ਉੱਥੇ ਜੀ, ਉਹ ਮੁੰਡਾ ਆਇਆ ਹਰਕਮਲਜੋਤ ਸਿੰਘ ਅਤੇ ਜੀ ਉਹਦਾ ਚਾਚਾ ਨਰਿੰਦਰ ਸਿੰਘ, ਅਤੇ ਉਹ ਆ ਕੇ ਉਹਨੂੰ ਸਰ ਕਹਿਣ ਲੱਗ ਪਏ ਕਿ ਜੇ ਸਾਡਾ ਮੁੰਡਾ ਇੱਥੋਂ ਲੰਘਦਾ ਗਲੀ 'ਚੋਂ ਇਕੱਲਾ ਲੰਘਦਾ, ਜੇ ਤੁਹਾਡੇ ਵਾਂਗੂ ਪਿੱਛੇ ਬਿਠਾ ਕੇ ਲੀਰਾਂ ਨਹੀਂ ਲੰਘਦਾ ਇੱਦਾਂ ਉੱਦਾਂ। ਅਤੇ ਸਰ ਉੱਧਰੋਂ ਉਹਦੀ ਮੰਮੀ ਆਈ ਮੁੰਡੇ ਦੀ, ਸਰ ਉਹ ਆ ਕੇ ਗੱਲ ਸਹੀ ਕਰਦੇ ਸੀਗੇ। ਉਹ ਕਹਿੰਦੇ ਕਿ ਹਾਂ ਚਲੋ ਕੋਈ ਨਹੀਂ ਹੁੰਦਾ, ਜੇ ਲੀਰਾਂ ਹੋ ਗਈਆਂ ਤਾਂ ਇਕੱਠੀਆਂ ਕਰ ਲਓ, ਕੁਛ ਨਹੀਂ ਵਿਗੜਿਆ ਇੱਦਾਂ ਉੱਦਾਂ।
ਹੂੰ
ਸਰ ਮੁੰਡੇ ਦਾ ਡੈਡੀ ਆਇਆ, ਕਹਿੰਦਾ ਜਿੱਦਾਂ ਮੇਰੇ ਡੈਡੀ ਹੁਣ ਬਾਹਰੋਂ ਆਏ ਆ, ਸਰ ਉਹ ਆ ਕੇ ਆਉਂਦੇ ਸਾਰ ਕਹਿਣ ਲੱਗ ਪਏ ਕਿ ਕੋਈ ਨਹੀਂ ਨਿੱਕੇ, ਅੱਜ ਦੇਖ ਹੀ ਲੈਂਦੇ, ਕੱਟਾ ਕੱਟੀ ਕੱਢ ਹੀ ਲੈਂਦੇ ਹਾਂ।
ਹੂੰ ਹੂੰ ਹੂੰ
ਫਿਰ ਸਰ ਡੈਡੀ ਵੀ ਮੇਰੇ ਜਿੱਦਾਂ ਸਧਾਰਨ ਉਸ ਹਿਸਾਬ ਨਾਲ ਗੱਲ ਕੀਤੀ ਸੀਗੀ ਕਿ ਪਿੰਡ 'ਚ ਨਹੀਂ ਲੜਨਾ, ਬਾਹਰ ਕਿਤੇ ਦੇਖ ਲੈਂਦੇ ਜਾ ਕੇ।
ਮਾਰਿਆ। ਅੱਛਾ, ਕੀ ਮਾਰਿਆ ਤੇਰੇ?
ਸਰ ਖੰਡੇ ਕਿਰਪਾਨਾਂ ਸੀਗੇ ਉਹਨਾਂ ਦੇ ਕੋਲ ਸਰ।
ਤੇਰੇ ਸਿਰ 'ਚ ਕੀ ਮਾਰਿਆ?
ਸਰ ਖੰਡੇ ਵੱਜੇ ਆ।
ਤੇਰਾ ਬਾਂਹ ਹੱਥ 'ਤੇ ਵੀ ਸੱਟ ਲੱਗੀ ਹੋਆ।
ਹਾਂਜੀ ਸਰ, ਇੱਥੇ ਵੀ ਟਾਂਕੇ ਲੱਗੇ ਆ ਸਰ, ਇੱਥੇ ਵੀ ਟਾਂਕੇ ਲੱਗੇ ਆ, ਪਿੱਠ 'ਤੇ ਵੀ ਸਰ ਹੈਗੇ ਆ।
ਹੂੰ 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 ਉਹ ਕਿੰਨੇ ਜਾਣੇ ਸੀ?
ਸਰ ਉਹ ਸੀਗੇ ਅਠਾਰਾਂ ਉੱਨੀ ਜਾਣੇ।
ਅਠਾਰਾਂ ਉੱਨੀ ਜਾਣੇ।
ਹਾਂਜੀ।
ਤੇ ਤੇਰੇ ਕਿੰਨੇ ਕੁ ਹਥਿਆਰ ਕਿਹੜੇ ਕਿਹੜੇ ਸੀਗੇ, ਨਾਂ ਦੱਸ ਸਕਦਾ?
ਸਰ ਉਹਨਾਂ ਸਾਰਿਆਂ ਦੇ ਕੋਲ ਦਾਤ, ਖੰਡੇ, ਕਿਰਪਾਨਾਂ ਸੀਗੇ ਅਤੇ ਸਰ ਉਹ ਖੁਰਮਪੁਰ ਪਿੰਡ ਆ।
ਅੱਛਾ, ਪਿੰਡ ਕਿਹੜਾ ਤੁਹਾਡਾ? ਅੱਛਾ, ਕੀ ਨਾਂ ਪਤਾ ਉਹਨਾਂ ਨੂੰ, ਕੀ ਤੈਨੂੰ ਉਹਨਾਂ ਦਾ ਕੀ ਨਾਂ ਹੈ?
ਸਰ ਹਾਂਜੀ, ਜਿਹਨਾਂ ਉਹਨਾਂ ਦੇ ਘਰ ਦੇ ਮੈਂਬਰਾਂ ਦਾ ਪਤਾ ਅਤੇ ਸਰ ਇੱਕ ਮੁੰਡੇ ਵਿੱਚੋਂ ਪਛਾਣ ਹੋਇਆ ਅਤੇ ਬਾਕੀ ਸਾਰਿਆਂ ਸਰ ਮੂੰਹ ਬੰਨੇ ਹੋਏ ਸੀਗੇ।
ਹੂੰ ਠੀਕ ਆ।
ਹਾਂਜੀ।
ਤਾਂ ਕੀ ਮੰਗ ਹੈ ਤੁਹਾਡੀ ਪ੍ਰਸ਼ਾਸਨ ਤੋਂ?
ਸਰ ਸਾਡੇ ਨਾਲ ਸਰ ਨਜਾਇਜ਼ ਹੀ ਹੋਈ ਆ ਸਰ। ਅਸੀਂ ਆਪਣੇ ਘਰ ਬਾਹਰ ਖੜ੍ਹੇ ਸੀਗੇ ਸਰ, ਇਹ ਆਉਂਦੇ ਆ ਸਾਰੇ ਜਾਣੇ ਸਾਡੇ ਸਰ ਮਾਰਨ ਕੁੱਟ ਲੱਗ ਪੈਂਦੇ ਆ ਅਤੇ ਸਰ ਸਾਡੀ ਮੰਮੀ 'ਤੇ ਵੀ ਧੱਕੇ ਵੱਜੇ।
ਹੂੰ ਹੂੰ ਹੂੰ
ਅਤੇ ਸਰ ਮੇਰੇ ਮੰਮਾ ਜਿੱਦਾਂ ਥੋੜ੍ਹੇ ਸਿਹਤ ਨਹੀਂ ਠੀਕ ਸੀਗੀ, ਉਹਨਾਂ ਨੂੰ ਜਦੋਂ ਮੈਂ ਕਮਰੇ 'ਚ ਛੱਡਣ ਵੀ ਗਿਆ ਤਾਂ ਸਰ ਉਹ ਸਾਡੇ ਕਮਰੇ 'ਚ ਵੜ ਕੇ ਉਹਨਾਂ ਨੇ ਸਰ ਸਾਡੀ ਐਲ ਸੀ ਡੀ ਵੀ ਸਾਰੀ ਤੋੜੀ ਆ।
ਹੂੰ
ਸਰ ਤੁਸੀਂ ਦੇਖ ਸਕਦੇ ਘਰੇ ਪਿੰਡ ਜਾ ਕੇ ਵੀ ਸਰ ਸਾਰਾ ਨੁਕਸਾਨ ਹੋਇਆ, ਸਾਨੂੰ ਉਹਦਾ ਇਨਸਾਫ ਚਾਹੀਦਾ ਸਰ।
ਠੀਕ ਆ। ਹਾਂਜੀ, ਅਸੀਂ ਸਾਰੇ ਦਰਸ਼ਕਾਂ ਨੂੰ ਦੱਸ ਦਿੰਦੇ ਹਾਂ ਕਿ ਅੱਜ ਅਸੀਂ ਪਿੰਡ ਖੁਰਮਪੁਰ ਪਹੁੰਚੇ ਹਾਂ, ਜਿੱਥੇ ਕਿ ਪਰਿਵਾਰ ਵਾਲਿਆਂ ਦਾ ਕਹਿਣਾ ਆ ਵੀ ਕੁਛ ਜਿਹੜੇ ਸ਼ਰਾਰਤੀ ਅਨਸਰ ਸੀ ਉਹ ਆਏ ਤੇ ਉਹਨਾਂ ਨੇ ਆ ਕੇ ਸਾਡੀ L C D L C D ਭੰਨੀ ਤੇ ਸਾਡੇ ਘਰ ਵਿੱਚ ਵ- ਵੜ ਕੇ ਤੇ ਸਾਡੇ ਜਿਹੜੇ ਆ ਨਿਆਣੇ ਦੇ ਦਾਤ ਮਾਰੇ ਆ ਜਾਂ ਕੋਈ ਵੀ ਚੀਜ਼ ਮਾਰੀ ਆ। ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਨੂੰ ਪੁੱਛਦੇ ਹਾਂ ਕਿ ਤੁਹਾਡੇ ਘਰ ਕਿੰਨੇ ਜਾਣੇ ਆਏ ਸੀ, ਤਾਂ ਕੀ ਕੀ ਮਾਰਿਆ ਤੇ ਕੀ ਕੀ ਤੁਹਾਡਾ ਨੁਕਸਾਨ ਕੀਤਾ। ਹਾਂਜੀ ਭਾਜੀ, ਜਿਹੜੀ ਇੱਕ ਤੁਹਾਡੇ ਮਹੱਲੇ 'ਚ ਲੜਾਈ ਹੋਈ ਆ, ਉਹਦਾ ਕੀ ਕਾਰਨ ਸੀ?
ਸਰ, ਕਾਰਨ ਕੋਈ ਨਹੀਂ ਸੀ, ਕਾਰਨ ਐਡਾ ਵੱਡਾ ਕੋਈ ਨਹੀਂ ਸੀ। ਤੇ ਮੇਰਾ ਲੜਕਾ ਸੀ ਬਲਜੋਤ ਸਿੰਘ, ਤੇ ਉਹ ਮੋਟਰਸਾਈਕਲ ਤੇ ਲੰਘਿਆ ਤੇ ਮੇਰੇ ਗਲੀ ਮਹੱਲੇ ਵਾਲਿਆਂ ਨੇ ਕਿਹਾ ਵੀ ਮੁੰਡਾ ਥੋੜਾ ਆਵਾਜ਼, ਬੁਲਟ ਮੋਟਰਸਾਈਕਲ ਦੀ ਆਵਾਜ਼ ਉਹ ਤੇਜ਼ ਹੁੰਦੀ ਹੈ ਨਾ, ਤੇ ਉਹਨਾਂ ਨੇ ਕਿਹਾ ਵੀ ਥੋੜਾ ਆਵਾਜ਼ ਜ਼ਿਆਦਾ ਹੁੰਦੀ ਹੈ, ਥੋੜਾ ਸਾਊਂਡ ਘੱਟ ਰੱਖੇ ਦਾ। ਉਹ ਕਹਿੰਦਾ ਠੀਕ ਆ, ਚਾਚੀਆਂ ਲੱਗਦੀਆਂ, ਤਾਈਆਂ ਲੱਗਦੀਆਂ। ਕਹਿੰਦੇ ਠੀਕ ਹੈ, ਚਾਚੀ ਤਾਈ ਮੇਰੀ ਗਲਤੀ ਹੋ ਗਈ, ਮੈਂ ਆਵਾਜ਼ ਘੱਟ ਰੱਖੂੰਗਾ। ਇਹ ਆਪਣੇ ਗਲੀ ਮਹੱਲੇ ਨੂੰ ਪੁੱਛ ਸਕਦੇ ਆ ਮੈਂ ਗਲਤੀ ਮੰਨੀ ਜਾਂ ਨਹੀਂ ਮੰਨੀ, ਠੀਕ ਆ। ਉਹ ਦੂਜੇ ਮਹੱਲੇ ਵਾਲਾ ਮੁੰਡਾ ਇੱਕ ਆ ਕੇ ਉਹਨੂੰ ਆ ਕੇ ਕਹਿਣ ਲੱਗ ਪਿਆ ਤੂੰ ਲੀਰਾ ਆ, ਤੁਸੀਂ ਇੱਦਾਂ, ਤੁਸੀਂ ਇੱਦਾਂ ਆ, ਠੀਕ ਆ। ਉਹ ਗੱਲ ਮੁੱਕੀ, ਫਿਰ ਉਹਦਾ ਫਾਦਰ ਆਇਆ, ਉਹ ਆ ਕੇ ਬੋਲਦਾ ਹੈ ਟਾਈਮ ਪਾ ਲਓ, ਟਾਈਮ ਪਾ ਲਓ, ਠੀਕ ਆ। ਅਸੀਂ ਵੀ ਲੜਨੇ ਦਾ, ਵੀ ਲੜਨੇ ਟਾਈਮ ਪਾ ਲਓ।
ਨਹੀਂ, ਟਾਈਮ ਕਿਸ ਚੀਜ਼ ਦਾ ਪਾਉਣਾ?
ਮੈਂ ਬੋਲਾ ਪਿੰਡ 'ਚ ਕਾਹਦੇ ਲੜਨਾ, ਤੁਸੀਂ ਮਰਨਾ ਤੇ ਜਾ ਕੇ ਬਾਹਰ ਤੁਸੀਂ ਹੋਰ ਪਾਸੇ ਮਰੋ, ਠੀਕ ਹੈ। ਪਿੰਡ 'ਚ ਨਹੀਂ ਲੜਨਾ, ਨਾ ਪਿੰਡ 'ਚ ਆਪਣੇ ਕੋਈ ਗੱਲਬਾਤ ਹੈ, ਠੀਕ ਹੈ ਨਾ। ਤੇ ਇੰਨੀ ਗੱਲ ਹੋਈ ਤਾਂ ਅਸੀਂ ਨਾਰਮਲ ਸਾਰੀ ਫੈਮਿਲੀ, ਮੇਰੇ ਬੱਚੇ, ਮੇਰੀ ਵਾਈਫ, ਮੇਰੇ ਮੰਮੀ ਡੈਡੀ, ਸਾਰੇ ਜਣੇ ਅਸੀਂ ਨਾਰਮਲ ਬਾਹਰ ਖੜੇ ਹਾਂ। ਉਹ ਬੰਦੇ ਪੰਦਰਾਂ ਦਸ ਪੰਦਰਾਂ ਬੰਦੇ ਲੈ ਕੇ ਆਇਆ, ਦਸ ਪੰਦਰਾਂ ਬੰਦੇ ਲੈ ਕੇ ਆਇਆ ਤੇ ਉਹਨਾਂ ਨੇ ਆ ਕੇ ਸਾਡੇ ਤੇਜ਼ ਹਥਿਆਰਾਂ ਨਾਲ ਜਿਹੜੀ ਹਮਲਾ ਕੀਤਾ।
ਹਥਿਆਰ ਕੀ ਸੀ ਉਹਨਾਂ ਦੇ ਕੋਲ?
ਉਹ ਦਾਤ ਸੀ, ਸਾਰੇ ਖੰਡੇ ਸੀ, ਦਾਤ ਸੀ ਸਾਰਿਆਂ ਕੋਲ।
ਤੇ ਕਿਹਦੇ ਮਾਰੇ ਕਿਹਦੇ ਉਹਨਾਂ ਨੇ?
ਤੇ ਮੇਰੇ ਮੈਂ ਛਡਾਉਂਦਾ ਸੀ, ਸਾਡੀ ਵੀਡੀਓ ਤੁਸੀਂ ਕਢਾ ਸਕਦੇ ਸੀ ਕੈਮਰੇ 'ਚ, ਤੇ ਸਾਰੀ ਵੀਡੀਓ ਕਢਾਓ ਤੁਸੀਂ, ਉਹਦੇ ਵਿੱਚ ਦੇਖੋ ਮੈਂ ਕਿਸੇ ਦੇ ਵੀ ਕੋਈ ਮਾਰਿਆ ਹੋਵੇ ਤਾਂ ਮੇਰੀ ਸਜ਼ਾ ਬਣਦੀ ਮੈਨੂੰ ਦਿੱਤੀ ਜਾਵੇ, ਠੀਕ ਆ। ਮੈਂ ਕਿਸੇ ਦੇ ਵੀ ਕੋਈ ਹੱਥ ਚੱਕਿਆ, ਮੈਂ ਸਿਰਫ ਛਡਾਉਂਦਾ ਹੀ ਆ। ਤੇ ਉਹਨਾਂ ਨੇ ਮੇਰੇ ਮੁੰਡੇ ਨੂੰ ਫੜ ਕੇ ਉੱਥੇ ਚੰਗਾ ਸਿਰ ਤੇ ਟਾਂਕੇ ਲੱਗੇ, ਉਹਦੇ ਹੱਥ ਤੇ ਟਾਂਕੇ ਲੱਗੇ ਆ, ਉਹ ਚੰਗਾ ਵੱਢਿਆ ਉਹਨਾਂ ਨੇ। ਦਸ ਜਣੇ ਸੀ।
ਜਿਹੜੇ ਮਹੱਲਾ ਨਿਵਾਸੀ ਤੇ ਇੱਥੇ ਮੌਜੂਦ ਸੀ ਉਸ ਵੇਲੇ ਜਾਂ?
ਹਾਂਜੀ, ਸਾਰੇ ਮੌਜੂਦ ਸੀ।
ਤੇ ਤੁਹਾਡੇ ਮਹੱਲਾ ਨਿਵਾਸੀ ਬਿਆਨ ਦੇਣਗੇ?
ਹਾਂਜੀ ਹਾਂਜੀ ਦੇਣਗੇ। ਤੇ ਮੇਰੇ ਮੁੰਡੇ ਜਾਂ ਮੋਟਰਸਾਈਕਲ ਲੈ ਗਿਆ, ਉਹ ਗਲਤੀ ਮੇਰੀ। ਪਹਿਲਾਂ ਉਹਦਾ ਮੁੰਡਾ ਵੀ ਮੋਟਰਸਾਈਕਲ ਲੈ ਕੇ ਗਿਆ ਸੀ ਬਹੁਤ ਤੇਜ਼ 'ਚ, ਕਿਉਂ ਦੋਨਾਂ ਦੇ ਸਾਊਂਡ ਇਕੱਠੇ ਹੋ ਗਏ ਨਾ, ਉਹ ਨਿਕਲ ਗਿਆ ਤੇ ਮੇਰਾ ਮੁੰਡਾ ਨੂੰ ਜਾਣੀ ਪਿੰਡ ਵਾਲਿਆਂ ਨੇ ਰੋਕ ਲਿਆ, ਗਲੀ ਵਾਲਿਆਂ ਨੇ। ਤੇ ਫਿਕਣਾ ਚਾਚੀ ਮੇਰੀ ਗਲਤੀ ਹੋ ਗਈ ਆ ਤੇ ਮੈਂ ਮੋਟਰਸਾਈਕਲ ਅੱਗੇ ਤੇਜ਼ ਨਹੀਂ ਚਲਾਉਂਦਾ।
ਠੀਕ ਹੈ।
ਇਹ ਪਿੰਡ ਵਾਲਿਆਂ ਨੂੰ ਤੁਸੀਂ ਪੁੱਛਿਆ ਜਾਂ ਮਹੱਲੇ ਵਾਲੇ ਸਾਡੇ ਨੂੰ ਇਹ ਗੱਲ ਹੋਈ ਜਾਂ ਨਹੀਂ ਹੋਈ ਤਾਂ ਪੁੱਛ ਸਕਦੇ ਆ।
ਕੀ ਮੰਗ? ਹਾਂਜੀ ਭਾਜੀ, ਜੇ ਕੋਈ ਨੁਕਸਾਨ ਵੀ ਹੋਇਆ ਤੁਹਾਡੇ?
ਹਾਂਜੀ, ਅਸੀਂ ਬਾਹਰ ਸਾਰੇ ਆਪਣੇ ਬੱਚੇ ਨੂੰ ਛਡਾਉਣ ਲੱਗੇ ਹੋਏ ਸੀ, ਸਾਡੇ ਅੰਦਰ ਵੜ ਕੇ ਕੋਈ ਆ ਸਾਰਾ ਸੀੜੀ ਆ ਸਾਰਾ ਖਲਾਰਾ ਖਲੂਰਾ ਪਾ ਕੇ ਚਲਾ ਗਿਆ। ਸਾਨੂੰ ਬਾਅਦ 'ਚ ਆ ਕੇ ਅੰਦਰ ਦੇਖਿਆ ਸਾਡਾ ਸੀੜੀ ਸੂੜੀ ਸਭ ਭੱਜਿਆ ਸੀ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਸਾਡਾ ਹੋ ਗਿਆ ਤੀਹ ਪੈਂਤੀ ਹਜ਼ਾਰ ਦਾ ਸੀੜੀ ਦਾ ਨੁਕਸਾਨ ਸਾਡਾ ਹੋਇਆ, ਐਲ ਸੀ ਡੀ ਦਾ। ਬਾਕੀ ਸਾਰਾ ਸਮਾਨ ਨੂੰ ਖਿਲਾਰਿਆ ਸਾਰਾ ਕੁਝ ਪਿਆ ਸੀ ਇੱਥੇ ਦੀ।
ਅੱਛਾ ਜੀ, ਠੀਕ ਹੈ, ਕਰ ਦਿਓ।
ਹਾਂਜੀ ਹਾਂ। ਅਸੀਂ ਮੰਗ ਪ੍ਰਸ਼ਾਸਨ ਇਹ ਕਰਦੇ ਹਾਂ, ਸਾਨੂੰ ਇਨਸਾਫ ਚਾਹੀਦਾ ਕਿ ਸਾਡੇ ਹੱਥ 'ਚ ਕੁਛ ਨਹੀਂ, ਤੁਸੀਂ ਵੀਡੀਓ ਕਢਾ ਕੇ ਦੇਖੋ, ਬਾਕੀ ਤੁਸੀਂ ਵੀਡੀਓ ਦੇ ਹਿਸਾਬ ਨਾਲ ਸਾਨੂੰ ਇਨਸਾਫ ਦਿਵਾਓ।
ਠੀਕ ਹੈ ਜੀ।
ਠੀਕ।
ਹਾਂਜੀ ਭੈਣ ਜੀ, ਜਿਹੜੀ ਲੜਾਈ ਹੋਈ ਆ ਤੇ ਕਿਸ ਤਰ੍ਹਾਂ ਹੋਈ ਲੜਾਈ?
ਹਾਂਜੀ। ਇਹ ਸਵੇਰੇ ਕਾਕਾ ਬੁਲਟ ਤੇ ਲੈ ਕੇ ਆਉਂਦਾ ਪਿਆ ਸੀਗਾ ਤੇ ਇਹਨੇ ਜ਼ਿਆਦਾ ਹੋਰਨ ਜੇ ਮਾਰੇ, ਦੋ ਮੁੰਡੇ ਸੀਗੇ, ਤਾਂ ਅਸੀਂ ਬਾਹਰ ਨਿਕਲੇ ਤਾਂ ਅਸੀਂ ਕਿਹਾ ਵੀ ਤੁਸੀਂ ਇੰਨੀ ਤੇਜ਼ ਮੋਟਰਸਾਈਕਲ ਲੈ ਕੇ ਆਏ ਆ ਤਾਂ ਇੰਨੇ ਹੋਰਨ ਨਹੀਂ ਮਾਰਨੇ, ਘਰਾਂ ਦੇ ਵਿੱਚ ਨਹੀਂ ਚਾਹੀਦਾ, ਘਰ ਸਾਰੇ ਘਰਾਂ ਦੇ ਧੀਆਂ ਭੈਣਾਂ ਰਹਿੰਦੀਆਂ ਆ। ਮੁੰਡੇ ਨੇ ਸਾਨੂੰ ਕਿਹਾ ਨਹੀਂ ਚਾਚੀ ਜੀ, ਮੁੜ ਕੇ ਅਸੀਂ ਹੋਰਨ ਨਹੀਂ ਮਾਰਾਂਗੇ ਤੇ ਨਾ ਅਸੀਂ ਇੰਨੀ ਤੇਜ਼ ਲੰਘਾਂਗੇ। ਤਾਂ ਉਹ ਸਰਬਜੀਤ ਕੌਰ।
ਕੀ ਕੀ ਨਾ ਪਹਿਲਾਂ ਨਾਂ ਦੱਸੋ ਤੁਸੀਂ ਆਪਣਾ। ਇਹ ਇਸ ਮਹੱਲੇ ਦੇ ਰਹਿਣ ਵਾਲੇ?
ਹਾਂਜੀ, ਮੈਂ ਸਾਬਕਾ ਪੈਂਚ ਵੀ ਹਾਂ।
ਸਾਬਕਾ ਪੰਚ ਜੀ।
ਹਾਂਜੀ।
ਤੇ ਜਿਹੜੀ ਇਹ ਲੜਾਈ ਹੋਈ ਤੁਹਾਡੇ ਸਾਹਮਣੇ ਹੋਈ ਆ?
ਜਿਹੜੀ ਲੜਾਈ ਹੋਈ ਆ ਉਦੋਂ ਅਸੀਂ ਪਹਿਲਾਂ ਤਾਂ ਅੰਦਰੇ ਸੀਗੇ, ਜਦੋਂ ਬਾਹਰ ਆ ਕੇ ਦੇਖਿਆ ਤਾਂ ਹੁਣੇ ਅੱਠ ਦਸ ਮੁੰਡੇ ਜਿਨ੍ਹਾਂ ਨੇ ਮੂੰਹ ਬੰਨੇ ਹੋ ਸੀਗੇ ਤੇ ਉਹਨਾਂ ਕੋਲ ਹਥਿਆਰ ਕਾਫੀ ਸੀਗੇ।
ਕੀ ਹਥਿਆਰ ਵੀ ਸੀ ਉਹਨਾਂ ਕੋਲ? ਦੇਖੇ ਤੁਸੀਂ?
ਹਾਂਜੀ।
ਦੇਖੇ ਤੁਸੀਂ ਹਥਿਆਰ?
ਹਾਂਜੀ, ਦੇਖੇ ਆ।
ਠੀਕ ਹੈ ਜੀ।
ਹਾਂਜੀ।
ਤੇ ਫਿਰ ਉਹਨਾਂ ਨੇ ਉਸ ਤੋਂ ਬਾਅਦ ਕੀ ਕੀਤਾ?
ਉਹ ਬਸ ਅਸੀਂ ਬਾਹਰ ਹੀ ਦੇਖਿਆ, ਬ- ਅੰਦਰ ਤਾਂ ਅਸੀਂ ਬ- ਨਹੀਂ ਦੇਖਿਆ ਕੁਛ। ਬਾਹਰ ਹੀ ਹਥਿਆਰਾਂ ਨਾਲ ਜਾਣੀ ਕਿ ਇਹਨਾਂ ਨੂੰ ਮਾਰਦੇ ਪਏ ਸੀ। ਆ ਵਹੁਟੀ ਬਿਮਾਰ ਸੀ, ਇਹਨੂੰ ਬੜੀ ਜ਼ੋਰ ਨਾਲ ਧੱਕਾ ਮਾਰਿਆ ਉਹਨਾਂ ਨੇ, ਤਾਂ ਜਿਹੜਾ ਇਹਨਾਂ ਦਾ ਮੁੰਡਾ ਸੀ ਉਹਨੇ ਆ ਕੇ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਫਿਰ ਉਹ ਉਹਦੇ ਤੇ ਲੱਗੀ ਹੈ ਸੱਟਾਂ। ਹਾਂਜੀ।
ਹਾਂਜੀ, ਤੇ ਤੁਸੀਂ ਕੀ ਕਹਿਣਾ ਚਾਹੋਗੇ ਭੈਣ ਜੀ, ਅੱਜ ਤੁਸੀਂ ਮਹੱਲੇਦਾਰ ਆ ਤਾਂ ਜੋ ਹੋਇਆ ਤੁਸੀਂ ਵੀ ਦੱਸ ਦਿਓ ਜੀ।
ਨਹੀਂ, ਸਵੇਰ ਦਾ ਜੋ ਹੋਇਆ ਤਦੋਂ ਤਾਂ ਮੈਂ ਮੌਜੂਦ ਸੀਗੀ, ਸ਼ਾਮ ਵਾਲੇ 'ਚ ਦੇਖੋ ਮੈਂ ਨਹੀਂ ਸੀਗੀ ਹੈ ਨਾ, ਕਿਉਂਕਿ ਮੈਂ ਇੱਥੇ ਹੈ ਨਹੀਂ ਸੀਗੀ, ਹੈਗੀ ਮੈਂ ਇੱਥੇ ਨਾਲ ਹੀ ਰਹਿੰਦੀ ਹਾਂ। ਪਰ ਸਵੇਰੇ ਤਾਂ ਕੋਈ ਇੰਨੀ ਵੱਡੀ ਗੱਲ ਹੋਈ ਵੀ ਨਹੀਂ ਸੀਗੀ ਜਿਹਨੇ ਇੰਨਾ ਵੱਡਾ ਰੂਪ ਲੈ ਲਿਆ ਲੜਾਈ ਦਾ, ਕਿਉਂਕਿ ਸਵੇਰੇ ਨੋਰਮਲ ਗੱਲ ਸੀ, ਸਾਡੇ ਮੁਹੱਲੇ ਦੀ ਗੱਲ ਸੀਗੀ, ਅਸੀਂ ਆਪਣੇ ਨਿਆਣਿਆਂ ਨੂੰ ਕਹਿ ਰਹੇ ਸੀਗੇ। ਉਹ ਹਰੇਕ ਕੋਈ ਕਹੂਗਾ, ਕੋਈ ਵੀ ਆਵਾਜ਼ ਕਰਕੇ ਲੰਘੂਗਾ ਤਾਂ। ਅਤੇ ਨਿਆਣਿਆਂ ਨੇ ਗਲਤੀ ਵੀ ਮੰਨੀ, ਨਿਆਣਿਆਂ ਨੇ ਇਹ ਵੀ ਕਿਹਾ ਕਿ ਅਸੀਂ ਹੁਣ ਨਹੀਂ ਕਰਾਂਗੇ। ਬਾਕੀ ਸ਼ਾਮ ਨੂੰ ਇਹ ਕੀ ਰੂਪ ਲਿਆ ਲੜਾਈ ਨੇ, ਇਹ ਕਿਸੇ ਨੂੰ ਵੀ ਨਹੀਂ ਪਤਾ ਹੈਗਾ। ਅਤੇ ਮੈਂ ਬਸ ਸੁਣਿਆ ਕਿ ਸਾਰੇ ਆਏ ਆ ਅਤੇ ਇਹਨਾਂ 'ਤੇ ਹਮਲਾ ਕੀਤਾ ਹੈ।
ਜਦ ਬੱਚੇ ਨੇ ਗਲਤੀ ਮੰਨੀ ਲਈ ਸੀ, ਫਿਰ ਤਾਂ ਲੜਾਈ ਦਾ ਕੋਈ ਕਾਰਨ ਬਣਦਾ ਸੀ।
ਹਾਂਜੀ। ਹਾਂਜੀ ਹਾਂਜੀ।
ਤੇ ਕੀ ਕਹਿਣਾ ਚਾਹੋਗੇ ਅੱਜ ਦੇ ਬਾਰੇ, ਜਿਹੜਾ ਮੰਨ ਲਓ ਆਹ ਤਿੰਨ ਚਾਰ ਦਿਨ ਹੋ ਗਏ ਲੜਾਈ ਨੂੰ, ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ, ਕੀ ਅਪੀਲ ਆ ਲੋਕਾਂ ਨੂੰ ਕਰਨਾ ਚਾਹੋਗੇ?
ਅਸੀਂ ਤਾਂ ਬਸ ਇਹੀ ਅਪੀਲ ਕਰਨਾ ਚਾਹੁੰਦੇ ਹਾਂ, ਚਾਹੇ ਇਹ ਆ ਚਾਹੇ ਉਹ ਆ ਜਿਨ੍ਹਾਂ ਨੇ ਬੰਦੇ ਲਿਆ ਕੇ ਲੜੇ ਆ, ਇਹ ਆਪਸ 'ਚ ਬਹਿ ਕੇ ਆਪਣੀ ਨਿਬੇੜਨ ਅਤੇ ਇਹਨਾਂ ਨੂੰ ਵੀ ਇਨਸਾਫ ਮਿਲੇ ਅਤੇ ਮੁੜ ਕੇ ਇਹ ਚੀਜ਼ ਹੋਵੇ ਨਾ, ਕਿਉਂਕਿ ਨਿਆਣੇ ਤਾਂ ਸਾਰਿਆਂ ਦੇ ਹੀ ਸਾਂਝੇ ਆ। ਇਹ ਵੀ ਮਾਵਾਂ ਦਾ ਪੁੱਤ ਵਾ ਅਤੇ ਉਹ ਵੀ ਮਾਂ ਦਾ ਪੁੱਤ ਵਾ। ਤਕਲੀਫ ਤਾਂ ਮਾਂ ਨੂੰ ਹੀ ਹੋਣੀ ਹੈ।
ਕੀ ਨਾਂ ਜੀ ਤੁਹਾਡਾ?
ਰਾਜਵਿੰਦਰ ਕੌਰ।
Thank you, ਧੰਨਵਾਦ ਜੀ ਤੁਹਾਡਾ।